ਤਾਜ਼ਾ ਜਾਣਕਾਰੀ ਦੇ ਮੁਤਾਬਿਕ punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅੱਜ ਪਟਿਆਲਾ ਦੇ ਪ੍ਰਸਿੱਧ ਕਾਲੀ ਮਾਤਾ ਮੰਦਿਰ ਪਹੁੰਚੇ, ਜਿੱਥੇ ਉਹਨਾਂ ਨੇ ਪਹਿਲਗਾਮਾਂ ਦੇ ਵਿੱਚ ਮਾਰੇ ਗਏ ਨਿਹੱਥੇ ਲੋਕਾਂ ਦੇ ਆਤਮਿਕ ਸ਼ਾਂਤੀ ਲਈ ਅਰਦਾਸ ਕੀਤੀ। ਕੀ ਕੁਝ ਉਹਨਾਂ ਨੇ ਮੀਡੀਆ ਨੂੰ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
शान्ति पृथिवी शान्तिरापः शान्तिरोषधयः शान्तिर्वनस्पतयः शान्तिर्विश्वे देवा शान्ति ब्रह्म शान्ति सर्वं शान्ति शान्तिरेव शान्ति सामा शान्तिरेधि सुशान्तिर्भवतु। दोनों श्रृंगार हुआ।
ਹਾਂਜੀ, ਓਮ ਸ਼ਾਂਤੀ। ਅੱਜ ਮੇਰਾ ਮਨ ਬਹੁਤ ਦੁਖੀ ਆ ਜੀ, ਔਰ ਸਾਰੇ ਜਿੰਨੇ ਵੀ 140 ਕਰੋੜ ਲੋਕਾਂ ਦਾ ਹਿਰਦੇ ਜਿਹੜੇ ਵਲੂੰਧੜੇ ਹੋਏ ਆ, ਔਰ ਜਿਹੜਾ ਨਿਰਦੋਸ਼ ਲੋਕਾਂ ਦੇ ਉੱਤੇ ਜਿਹੜੇ ਸੈਲਾਨੀ ਸੀਗੇ ਔਰ ਕਸ਼ਮੀਰ ਦੇ ਵਿੱਚ ਸੈਰ ਵਾਸਤੇ ਗਏ ਸੀ ਔਰ ਪਤਾ ਨਹੀਂ ਕਿੰਨੀ ਦੇਰ ਵਾਸਤੇ ਪਲੈਨਿੰਗ ਕਰਦਾ ਬੰਦਾ, ਔਰ ਉਹਨਾਂ ਦੇ ਉੱਤੇ ਜਿਹੜਾ ਇੱਕ ਅੱਤਵਾਦੀਆਂ ਨੇ ਇੱਕ ਨਿਹੱਥੇ ਲੋਕਾਂ ਦੇ ਉੱਤੇ ਹਮਲਾ ਕੀਤਾ, ਮੈਂ ਉਹਦੀ ਸਖਤ ਤੋਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਔਰ ਜਿਹੜੇ ਪਰਿਵਾਰ ਆ ਜਿਨ੍ਹਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਖੋਇਆ, ਮੇਰੇ ਦਿਲ ਦੀ ਹਮਦਰਦੀ ਉਹਨਾਂ ਦੇ ਨਾਲ ਹੈ ਔਰ ਸਾਰਾ ਦੇਸ਼ ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਖੜਾ ਹੋਇਆ। ਜਿਹੜੇ ਬੰਦੇ ਜ਼ਖਮੀ ਹੋਏ ਆ, ਮੈਂ ਮਾਤਾ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਉਹ ਜਲਦੀ ਠੀਕ ਹੋਣ ਤੇ ਆਪਣੇ ਆਪਣੇ ਪਰਿਵਾਰਾਂ ਵਿੱਚ ਜਾਣ। ਔਰ ਸਾਰਾ ਦੇਸ਼ ਇਸ ਵੇਲੇ ਇਕੱਠਾ ਹੈਗਾ, ਸਾਰੀ ਦੁਨੀਆ ਨੇ ਇਹਨੂੰ ਕੰਡੈਮ ਕੀਤਾ ਜਿਹੜੀ ਘਿਨਾਉਣੀ ਹਰਕਤ ਹੈ। ਔਰ ਇਹਦੇ ਪਿੱਛੇ ਜਿੰਨੀਆਂ ਵੀ ਜਿਹੜੇ ਇਹਦੇ ਪਿੱਛੇ ਸ਼ਕਤੀਆਂ ਹੈਗੀਆਂ, ਪੂਰਾ ਦੇਸ਼ ਇਕੱਠਾ ਹੋ ਕੇ ਉਹਦਾ ਮੁਕਾਬਲਾ ਕਰੇਗਾ ਔਰ ਉਹਦਾ ਢੁਕਵਾਂ ਜਵਾਬ ਦੇਗਾ। ਔਰ ਇਹਦੇ ਵਿੱਚ ਸੈਲਾਨੀਆਂ ਦੇ ਨਾਲ ਨਾਲ ਇੱਕ ਜਿਹੜਾ ਗਰੀਬ ਆਦਮੀ ਜਿਹੜਾ ਜਿਹਦਾ ਰੋਜ਼ੀ ਰੋਟੀ ਸੈਲਾਨੀਆਂ ਦੇ ਨਾਲ ਸੰਬੰਧਿਤ ਸੀ, ਪੋਨੀ ਵਾਲਾ ਜਿਹੜਾ ਆਦਿਲ ਸੀ, ਉਹ ਵੀ ਸ਼ਹੀਦ ਹੋਇਆ। ਔਰ ਕਸ਼ਮੀਰ ਦੇ ਲੋਕ ਵੀ, ਸਾਰਾ ਕਸ਼ਮੀਰ ਜਿਹੜਾ ਹੈਗਾ ਉਹ ਪਹਿਲੀ ਵਾਰੀ ਉੱਠ ਕੇ ਖੜਾ ਹੋਇਆ ਅੱਤਵਾਦ ਦੇ ਖਿਲਾਫ, ਔਰ ਪੂਰਾ ਦੇਸ਼ ਜਿਹੜਾ ਹੈਗਾ ਉਹ ਖੜਾ ਹੋਇਆ। ਤੇ ਮੈਨੂੰ ਪੂਰੀ ਉਮੀਦ ਹੈ ਜੀ, ਜਿਸ ਤਰ੍ਹਾਂ ਸਾਡੇ ਜਿਹੜੀ ਸਰਕਾਰ ਹੈ, ਸਾਡੇ ਪ੍ਰਧਾਨ ਮੰਤਰੀ, ਉਹਨਾਂ ਨੇ ਜਿਹੜੀ ਆਲ ਪਾਰਟੀ ਮੀਟਿੰਗ ਵੀ ਬੁਲਾਈ ਆ, ਵੀ ਸਾਰੇ ਜਣੇ ਅਸੀਂ ਇਕੱਠੇ ਹੋ ਕੇ ਇਸ ਬੁਰਾਈ ਨੂੰ ਜੜ੍ਹੋਂ ਖਤਮ ਕਰਾਂਗੇ। ਸੋ ਮੈਂ ਇੱਕ ਵਾਰ ਫਿਰ ਉਹਨਾਂ ਪਰਿਵਾਰਾਂ ਦੇ ਨਾਲ ਔਰ ਮੇਰੇ ਦਿਲ ਦੀ ਹਮਦਰਦੀ ਹੈ ਔਰ ਮਾਤਾ ਰਾਣੀ ਦੇ ਚਰਨਾਂ ਵਿੱਚ ਅਰਦਾਸ ਕਰਨ ਆਏ ਸੀ ਕਿ ਉਹਨਾਂ ਨੂੰ ਬਲ ਬਖਸ਼ੇ ਇਸ ਔਖੀ ਘੜੀ ਦੇ ਵਿੱਚ, ਤੇ ਜਿਹੜਾ ਸਾਨੂੰ ਵੀ ਜਿਹੜਾ ਹੈਗਾ ਸਾਰਿਆਂ ਨੂੰ ਬਲ ਬਖਸ਼ੇ, ਤਾਂ ਕਿ ਅਸੀਂ ਜਿਹੜਾ ਹੈਗਾ ਇਹ ਅੱਤਵਾਦ ਦਾ ਜਿਹੜਾ ਹੁਣ ਦੁਨੀਆ ਦੇ ਵਿੱਚੋਂ ਖਾਤਮਾ ਜਿਹੜਾ ਹੋਣਾ ਚਾਹੀਦਾ ਹੈ।
ਡਾਕਟਰ ਸਾਹਿਬ, ਆਰਮੀ ਦੀ ਕੀ ਗੱਲ ਆ, ਪਕੜ ਨਹੀਂ ਹੈਗੀ ਬਾਰਡਰ ਦੇ ਉੱਪਰ ਵੀ ਜਿਹੜੇ ਉਧਰੋਂ ਅੱਤਵਾਦੀ ਇੱਧਰ ਆ ਰਹੇ ਹੈਗੇ, ਲੱਗਦਾ ਤੁਹਾਨੂੰ ਪਕੜ ਨਹੀਂ ਹੈਗੀ ਆਰਮੀ ਦੀ?
ਇਹ ਦੇਖੋ, ਗੱਲ ਇਹ ਹੁੰਦੀ ਆ ਵੀ ਸਾਡਾ ਬਹੁਤ ਵੱਡਾ ਬਾਰਡਰ ਹੈ ਜੀ, ਬੜੇ ਸੈਂਕੜੇ ਕਿਲੋਮੀਟਰ ਲੰਬਾ ਬਾਰਡਰ ਹੈ।
ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹੜੀ ਮਤਲਬ ਕੋਈ ਵਿਰੋਧੀ ਤਾਕਤਾਂ ਹੈਗੀਆਂ ਜਾਂ ਜਿਹੜੀਆਂ ਦੇਸ਼ ਦੇ ਦੂਜੇ ਪਾਸੇ, ਬਾਰਡਰ ਦੇ ਦੂਜੇ ਪਾਸੇ ਤਾਕਤਾਂ ਹੈਗੀਆਂ, ਉਹ ਹਰ ਵੇਲੇ ਇਸ ਮੌਕੇ ਦੀ ਤਾਕ ਦੇ ਵਿੱਚ ਰਹਿਣ। ਜਿਹੜੇ ਅੱਤਵਾਦੀ ਹੁੰਦੇ ਉਹਨਾਂ ਕੋਲ ਐਲੀਮੈਂਟ ਆਫ ਸਰਪ੍ਰਾਈਜ਼ ਹੁੰਦਾ, ਬਟ ਜਿਹੜੀ ਸਟੇਟ ਹੁੰਦੀ ਆ, ਉਹ ਤੁਸੀਂ ਸਟੇਟ ਨੂੰ ਕਿਸੇ ਨੂੰ ਕੋਈ ਡਰਾ ਨਹੀਂ ਸਕਦੇ ਜਾਂ ਉਹਨੂੰ ਤੁਸੀਂ ਕੋਈ ਲੰਬੇ ਸਮੇਂ ਤੱਕ ਜਿਹੜਾ ਕੋਈ ਅੱਤਿਆਚਾਰ ਨਹੀਂ ਕਰ ਸਕਦੇ। ਇਹਨਾਂ ਦੀ ਲਾਈਫ ਬੜੀ ਸ਼ਾਰਟ ਹੁੰਦੀ ਆ। ਇਸ ਵੇਲੇ 140 ਕਰੋੜ ਲੋਕ ਜਿਹੜੇ ਦੇਸ਼ ਦੇ ਆ, ਇਕੱਠੇ ਖੜ੍ਹੇ ਆ। ਸਾਡੀ ਜਿਹੜੀ ਯੂਨਿਟੀ ਆ, ਸਾਡਾ ਜਿਹੜਾ ਭਾਈਚਾਰਾ ਹੈ ਔਰ ਆਪਸ ਜਿਹੜਾ ਸਾਡਾ ਪਿਆਰ ਹੈ, ਉਹ ਸਾਡੀ ਤਾਕਤ ਹੈ। ਅਸੀਂ ਮਿਲ ਕੇ ਇਹਦਾ ਮੁਕਾਬਲਾ ਕਰਾਂਗੇ ਔਰ ਇਹਦਾ ਮੂੰਹ ਤੋੜ ਜਵਾਬ ਦੇਵਾਂਗੇ।
ਡਾਕਟਰ ਸਾਹਿਬ, ਕਿਸ ਤਰੀਕੇ ਦੇ ਕਦਮ ਚੱਕੇ ਜਾਣਗੇ ਲੱਗਦਾ ਸਰਕਾਰਾਂ ਦੇ ਵੱਲੋਂ ਅੱਗੇ ਇਸ ਚੀਜ਼ ਨੂੰ ਠੱਲ ਪਾਉਣ ਵਾਸਤੇ?
ਦੇਖੋ, ਇਹ ਜਿਹੜਾ ਅਜੇ ਅੱਜ ਦਾ ਜਿਹੜੀ ਘੜੀ ਹੈ, ਇਹ ਮਤਲਬ ਦੁੱਖ ਦੀ ਘੜੀ ਆ। ਇਸ ਵੇਲੇ ਤਾਂ ਅਜੇ ਤਾਂ ਅਸੀਂ ਜਿਹੜੇ ਲੋਕ ਹੈਗੇ ਆ, ਉਹ ਘਰਾਂ ਦੇ ਵਿੱਚ ਉਹਨਾਂ ਦੇ ਜਿਹੜੇ ਉਹਨਾਂ ਦੇ ਸਾਰੇ ਪੂਰੇ ਦੇਸ਼ ਦੇ ਵਿੱਚੋਂ ਲੋਕ ਘੁੰਮਣ ਉੱਥੇ ਆਏ ਹੋਏ ਸੀਗੇ, ਉਹਨਾਂ ਦੇ ਜਿਹੜੇ ਮ੍ਰਿਤਕ ਜਿਹੜੀ ਪਾਰਥਿਕ ਸਰੀਰ ਆ, ਉੱਥੇ ਜਾ ਰਹੇ ਆ। ਇਸ ਵੇਲੇ ਕੋਈ ਹੋਰ ਗੱਲ ਕਰਨ ਦਾ ਨਹੀਂ ਹੈ ਸਾਡੇ। ਜਦੋਂ ਇਹਦੇ ਬਾਰੇ ਜਿਹੜਾ ਹੈਗਾ ਇਹ ਸਾਰੀ ਕੁਛ ਇਨਵੈਸਟੀਗੇਸ਼ਨ ਹੋ ਕੇ ਬਹੁਤ ਸਾਰੇ ਤੱਥ ਸਾਹਮਣੇ ਆਉਣਗੇ ਔਰ ਸਾਡੀ ਜਿਹੜੀ ਸਰਕਾਰ ਹੈ ਔਰ ਜਿੰਨੇ ਸਾਡੇ ਨੈਸ਼ਨਲ ਲੀਡਰ ਆ ਸਾਰੀਆਂ ਪਾਰਟੀਆਂ ਤੇ, ਉਹ ਮਿਲ ਕੇ ਇਹਦੇ ਬਾਰੇ ਜਿਹੜਾ ਹੈਗਾ ਦਾ ਜਵਾਬ ਕੀ ਹੋਏਗਾ ਉਹਦਾ ਜਵਾਬ।
ਇੱਕ ਡਾਕਟਰ ਸਾਹਿਬ, ਉਹਨਾਂ ਵੱਲੋਂ ਰੇਕੀ ਵੀ ਕੀਤੀ ਗਈ ਸੀ ਵੀ ਇੰਟੈਲੀਜੈਂਸ ਦੀ ਵੀ ਨਲਾਇਕੀ ਮੰਨਦੇ ਹੋ ਵੀ ਹੈਗੀ ਹੈ ਜੀ?
ਦੇਖੋ, ਗੱਲ ਇਹ ਹੈਗੀ ਆ ਵੀ ਮੈਂ ਫਿਰ ਕਹਿੰਦਾ ਵੀ ਇਸ ਵੇਲੇ ਸਮਾਂ ਰਾਜਨੀਤੀ ਦਾ ਨਹੀਂ ਹੈ। ਇਸ ਵੇਲੇ ਸਮਾਂ ਉਹਨਾਂ ਪਰਿਵਾਰਾਂ ਨਾਲ ਖੜ੍ਹਨ ਦਾ ਦੁੱਖ ਦੀ ਘੜੀ ਦੇ ਵਿੱਚ ਔਰ ਸਾਰੇ ਨੇਸ਼ਨ ਨੂੰ ਇਕੱਠੇ ਹੋ ਕੇ ਸਾਡੇ ਜਿਹੜੇ ਨੈਸ਼ਨਲ ਲੀਡਰਸ਼ਿਪ ਹੈ, ਉਹ ਸਾਰੇ ਜਿੰਨੇ ਇਹਦੇ ਪਹਿਲੂ ਹੈ, ਬਹੁਤ ਸਾਰੇ ਮਤਲਬ ਜਿਹੜਾ ਹੈਗਾ ਇਹਦੇ ਪਹਿਲੂਆਂ 'ਤੇ ਸਾਰੇ ਵਿਚਾਰ ਕਰਨਗੇ ਔਰ ਦੇਖਣਗੇ ਵੀ ਇਹ ਕੀ ਹੋਇਆ ਔਰ ਅੱਗੇ ਤੋਂ ਇਹ ਨਾ ਹੋਵੇ, ਔਰ ਅਸੀਂ ਆਪਾਂ ਮਿਲ ਕੇ ਇਹਦਾ ਮੁਕਾਬਲਾ ਕਰਾਂਗੇ ਜੀ। ਔਰ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਇਹ ਜਿਹੜੀ ਬੁਰਾਈ ਆ, ਇਹਨੂੰ ਹੁਣ ਆਪਾਂ ਸਾਡੇ ਬਾਰਡਰ 'ਤੇ ਨਹੀਂ, ਪੂਰੀ ਦੁਨੀਆ ਦੇ ਵਿੱਚੋਂ ਜਿਹੜਾ ਇਸ ਬੁਰਾਈ ਦਾ ਅੰਤ ਹੋਏਗਾ ਜੀ।
ਲੱਗਦਾ ਵੀ ਪ੍ਰਧਾਨ ਮੰਤਰੀ ਇਨਸਾਫ ਦਿਵਾਉਣਗੇ ਜਿਹੜੇ ਸ਼ਹੀਦ ਹੋਏ ਬੰਦੇ?
ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ।
ਪਾਕਿਸਤਾਨ ਪਾਕਿਸਤਾਨ ਪਾਕਿਸਤਾਨ
ਮੁਰਦਾਬਾਦ, ਮੁਰਦਾਬਾਦ।
ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਅੱਤਵਾਦੀਆਂ ਵੱਲੋਂ ਹਿੰਦੂਆਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਪਾਕਿਸਤਾਨ! ਕਸ਼ਮੀਰ ਸਰਕਾਰ, ਕਸ਼ਮੀਰ ਸਰ।
ਇਸ ਦੇ ਰੋਸ ਦੇ ਵਜੋਂ ਅੱਜ ਪਟਿਆਲਾ ਦੇ ਫੁਹਾਰਾ ਚੌਂਕ ਵਿਖੇ ਪ੍ਰਸਿੱਧ ਸਮਾਜ ਸੇਵੀ ਕਰੁਣ ਕੋੜਾ ਨੇ ਆਪਣੀ ਟੀਮ ਦੇ ਨਾਲ ਕੈਂਡਲ ਮਾਰਚ ਕੱਢਿਆ। ਇਸ ਦੌਰਾਨ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ। Aone punjabi TV ਦੇ ਲਈ ਪਟਿਆਲਾ ਤੋਂ ਅਮਰੀਸ਼ ਪੁਰੀ ਦੀ ਖਾਸ ਰਿਪੋਰਟ।
ਕਰ ਜੇ ਉਧਰ ਏਡੀ ਵੱਡੀ ਘਟਨਾ ਹੋਈ ਹੈ ਕਸ਼ਮੀਰ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਇਹ ਆਪਣੇ ਦੇਸ਼ ਵਾਸਤੇ, ਸਾਰੇ ਹਿੰਦੂਆਂ ਵਾਸਤੇ ਤੇ ਪੂਰੇ ਜੰਮੂ ਤੇ ਕਸ਼ਮੀਰ ਵਾਸਤੇ ਇੱਕ ਬਹੁਤ ਮੰਦਭਾਗੀ ਘਟਨਾ ਹੈ ਇਹ। ਤੇ ਇਹਦੇ ਨਾਲ ਜੰਮੂ ਕਸ਼ਮੀਰ ਦੁਬਾਰਾ ਤੋਂ ਫੇਰ ਹੁਣ 2 ਸਾਲ ਪਿੱਛੇ ਹੋ ਜਾਊਗਾ। ਅਮਰਨਾਥ ਯਾਤਰਾ ਸ਼ੁਰੂ ਹੋਣ ਵਾਲੀ ਸੀਗੀ ਤੇ ਜੋ ਇਹ ਬੁਜ਼ਦਿਲਾਂ ਨੇ, ਕਾਇਰਾਂ ਨੇ, ਟੈਰਰਿਸਟਾਂ ਨੇ ਹੁਣ ਜੋ ਕੀਤਾ ਹੈ, ਉਗਰਵਾਦੀਆਂ ਨੇ ਜੋ ਕੀਤਾ ਹੈ, ਉਹ ਬਹੁਤ ਮੰਦਭਾਗਾ ਹੈ।
ਕੀ ਲੱਗਦਾ ਕਿ ਜਿਸ ਤਰ੍ਹਾਂ ਕਿ ਇੱਕ ਜਾਤ ਪੁੱਛ ਕੇ ਉਸ ਨੂੰ ਇਸ ਤਰ੍ਹਾਂ ਗੋਲੀ ਮਾਰਨਾ ਕਿ ਸਹੀ ਹੈ ਇਸ ਤਰ੍ਹਾਂ ਕਰਨਾ?
ਬਿਲਕੁਲ ਜੀ, ਇਹ ਖੋਖਲੇ ਲੋਕਾਂ ਦੀ ਨਿਸ਼ਾਨੀ ਹੈ। ਇਹ ਜਾਤ ਨੂੰ ਅੱਗੇ ਲਿਆ ਕੇ ਜਾਤ ਪਾਤ ਨੂੰ ਦਾ ਨਾਂ ਲੈ ਕੇ, ਆਪਣੀ ਜਾਤ ਨੂੰ ਦਿਖਾਵਾ ਕਰਕੇ ਹਿੰਦੂਆਂ ਦੇ ਉੱਤੇ ਹਮਲੇ ਕਰਦੇ ਨੇ। ਤੇ ਪਹਿਲੀ ਵਾਰ ਨਹੀਂ ਹੁਆ ਇਹ, ਬਹੁਤ ਬਹੁਤ ਦੇਰ ਤੋਂ, ਬਹੁਤ ਚਿਰ ਤੋਂ ਹਿੰਦੂਆਂ ਦੇ ਉੱਤੇ ਐਵੇਂ ਹਮਲੇ ਹੁੰਦੇ ਰਹੇ ਨੇ ਤੇ ਉਹੀ ਇਹ ਚੀਜ਼ਾਂ ਹੋ ਰਹੀਆਂ ਨੇ। ਤੇ ਮੈਂ ਇਹ ਕਹਿਣਾ ਚਾਹੁੰਦਾ ਹੁਣ ਇਹਦੇ ਵਿੱਚ ਕਿਉਂਕਿ ਆਪਣੇ ਇੱਕ ਨੌ ਸੈਨਾ ਦੇ ਬਹੁਤ ਵੱਡੇ ਅਫਸਰ ਦੀ ਜਾਨ ਵੀ ਗਈ ਹੈ, ਨਰਵਾਲ ਸਾਹਿਬ ਦੀ, ਤੇ ਇਹਦੇ ਉੱਤੇ ਸਿਆਸੀ ਰੋਟੀਆਂ ਨਾ ਸੇਕੀਆਂ ਜਾਣ। ਸੈਂਟਰ ਸਰਕਾਰ ਨੂੰ ਚਾਹੀਦਾ ਕਿ ਹੁਣ ਜਲਦ ਤੋਂ ਜਲਦ ਇਹਦੇ ਤੇ ਕਾਰਵਾਈ ਹੋਵੇ ਤੇ ਜਿਨ੍ਹਾਂ ਨੇ ਇਹ ਘਿਨੌਣੀ ਹਰਕਤ ਕੀਤੀ ਹੈ ਉਹਨਾਂ ਤੇ ਬਹੁਤ ਜਲਦੀ ਐਕਸ਼ਨ ਲਿਆ ਜਾਵੇ ਤੇ ਉਹਨਾਂ ਨੂੰ ਸਬਕ ਸਿਖਾਇਆ ਜਾਵੇ।
ਅੱਜ ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਫਿਰ ਸ਼ਰਧਾਂਜਲੀ ਦੇ ਰਹੇ ਹੋ?
ਅਸੀਂ ਸਾਰੇ ਇੱਥੇ ਅੱਜ, ਹਾਂਜੀ, ਅਸੀਂ ਇੱਕ ਕੈਂਡਲ ਮਾਰਚ ਕੱਢੀ ਹੈ ਜੀ, ਬੜੀ ਸ਼ਾਂਤਪੂਰਵਕ ਮਾਰਚ, ਸ਼ਰਧਾਂਜਲੀ ਦੇਣ ਵਾਸਤੇ ਉਹ ਸਾਰੇ ਬੰਦੇ ਜਿਨ੍ਹਾਂ ਦੀ ਉੱਥੇ ਜਿਹੜੇ ਉੱਥੇ ਸ਼ਹੀਦ ਹੋਏ ਨੇ, ਜਿਹੜੇ ਉੱਥੇ ਆਪਣੇ ਪਰਿਵਾਰ ਛੱਡ ਕੇ, ਕਿਉਂਕਿ ਪੰਜਾਬ ਦੇ ਤੇ ਹੋਰ ਸਾਰੇ ਜਿਹੜੇ 28-30 ਪਰਿਵਾਰ ਸੀਗੇ, ਅੱਜ ਉਹਨਾਂ ਦਾ ਚਿਰਾਗ ਬੁਝ ਗਿਆ ਤੇ ਅਸੀਂ ਅੱਜ ਇੱਥੇ ਸ਼ਰਧਾਂਜਲੀ ਦੇਣ ਆਏ ਹਾਂ ਉਹਨਾਂ ਨੂੰ। ਪਰਮਾਤਮਾ ਕਰੇ ਉਹਨਾਂ ਦੇ ਪਰਿਵਾਰ ਨੂੰ ਸ਼ਕਤੀ ਮਿਲੇ ਤੇ ਉਹ ਇਸ ਦੁੱਖ ਨੂੰ ਸਹਿਣ ਲਾਇਕ ਬਣ ਸਕਣ।
ਸਰ, ਦੇਖਿਆ ਜਾਵੇ ਇਹੀ ਹਾਦਸਾ ਅੱਜ ਤੋਂ 2019 ਚ ਵੀ ਹੋਇਆ ਸੀਗਾ, ਉਦੋਂ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਸੀ ਤੇ ਇਸ ਵਾਰੀ ਫੇਰ ਇਸ ਤਰ੍ਹਾਂ ਹਾਦਸਾ ਹੋਇਆ, ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ ਜੀ, ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਸਰਕਾਰਾਂ ਜਦੋਂ ਥੋੜ੍ਹਾ ਜਿਹਾ ਢਿੱਲ ਵਰਤਦੀਆਂ ਨੇ, ਇਹਨਾਂ ਤਾਕਤਾਂ ਨੂੰ, ਦੇਸ਼ ਵਿਰੋਧੀ ਤਾਕਤਾਂ ਨੂੰ ਦੁਬਾਰਾ ਇੱਕ ਮੌਕਾ ਮਿਲ ਜਾਂਦਾ ਉੱਠਣ ਦਾ। ਤੇ ਇਹਨਾਂ ਨੂੰ ਕੁਛ ਇਸ ਤਰ੍ਹਾਂ ਇਹਨਾਂ ਦਾ ਸਿਰ ਕੁਚਲਣਾ ਚਾਹੀਦਾ, ਇਹਨਾਂ ਨੂੰ ਇਸ ਤਰ੍ਹਾਂ ਜ਼ਮੀਨ ਦੇ ਅੰਦਰ ਗੱਡਣਾ ਚਾਹੀਦਾ, ਦੱਬਣਾ ਚਾਹੀਦਾ, ਖਤਮ ਕਰਨਾ ਚਾਹੀਦਾ ਕਿ ਦੁਬਾਰਾ ਇਹ ਕਦੀ ਹਿੰਦੁਸਤਾਨ 'ਚ ਹੋਵੇ ਨਾ, ਕਿਸੇ ਦੀ ਹਿੰਮਤ ਨਾ ਹੋਵੇ ਦੇਸ਼ ਵੱਲ, ਹਿੰਦੁਸਤਾਨ ਵੱਲ, ਆਪਣੇ ਲੋਕਾਂ ਵੱਲ ਨਜ਼ਰ ਉਠਾ ਕੇ ਦੇਖ ਸਕਣ ਤੇ ਕੁਝ ਗਲਤ ਕਰ ਸਕਣ।